ਉਹ ਨਹੀਂ ਬਾਈ ਯਾਰ, ਬਿਆਸੀ ਦਾ ਭਰੀ ਬਾਈ, ਬਿਆਸੀ ਦਾ, ਬਿਆਸੀ ਦਾ ਭਰੀ ਬਾਈ, ਬਿਆਸੀ ਦਾ ਭਰੀ ਉਹ ਬਾਈ, ਬਿਆਸੀ ਦਾ ਭਰ ਦੇ।
ਲੋ ਜੀ ਮਿੱਤਰੋ, ਤੁਹਾਨੂੰ ਟਰਾਈਆਂ ਲੈਂਦੇ ਦਿਖਾਉਣੇ ਬਾਈ ਟਰੈਕਟਰਾਂ ਦੀਆਂ। ਮੰਡੀ ਚੋਂ ਕੱਢ ਗਿਆ, ਵਿਹਲੇ ਥਾਂ ਚ ਲਿਆਉਂਦੇ ਆ ਬਾਈ, ਤੇ ਦੇਖੋ ਕਰਾਂ ਕਿਵੇਂ ਦੱਬਦੇ ਆ।
ਆ ਜਾ ਨਾ ਹੁੰਦਾ ਬਸ। ਕਰਦੇ ਯਾਰ, ਹੁਣ ਭਰ ਦੇ ਨਹੀਂ ਕਰਦੇ ਯਾਰ। ਉਹ ਯਾਰ ਪਹਿਲਾਂ ਨਾ ਮਾਰ ਗੋਲੀ, ਹੁਣ ਵਾਲੀ ਗੱਲ ਕਰਦੇ ਆ। ਅੱਜ ਦੇਖ, ਅੱਜ ਅੱਜ ਕੀ ਮਾਹੌਲ ਹੈ।
ਦਾਬਲਾ ਦਾਬਲਾ ਸਮਾਰ ਕੇ ਦਾਬਲਾ ਦਾਬਲਾ, ਉਹ ਨਹੀਂ ਹੁੰਦਾ ਇਹਨੂੰ। ਸਤਿ ਸ਼੍ਰੀ ਅਕਾਲ ਬਾਈ ਸਾਰੇ ਹੀ ਭਰਾਵਾਂ ਨੂੰ। ਅੱਜ ਬਾਈ ਦਿਨ ਬੁੱਧਵਾਰ, ਆਪਣੀ ਮੰਡੀ ਆ। ਨਾਲ ਤਾਂ ਆਪਣੇ ਟਰੈਕਟਰ ਦਿਖਾਵਾਂਗੇ, ਨਾਲ ਦਿਖਾਵਾਂਗੇ ਬਾਈ ਮੰਡੀ ਦਾ ਮਾਹੌਲ, ਕਿਵੇਂ ਸੌਦੇ ਹੁੰਦੇ ਆ ਬਾਈ, ਕੀ ਗੱਲਬਾਤ ਹੁੰਦੀ ਹੈ ਮੰਡੀ ਦੇ, ਅੱਜ ਦਿਖਾਵਾਂਗੇ ਆਪਾਂ ਨੂੰ ਤੁਹਾਨੂੰ ਸਭ ਕੁਝ। ਲੋ ਵੀ ਮਿੱਤਰੋ, ਮੰਡੀ ਦੀ ਹੋ ਚੱਲੀ ਹੈ ਤਿਆਰੀ ਤੇ ਟੋਚਨ ਟੋਚਨ ਆਪਾਂ ਕੱਸ ਲਏ। ਦੇਖਦੇ ਆ ਦੇਖਦੇ ਆ ਕੀ ਮਾਹੌਲ ਅੱਜ ਮੰਡੀ ਤੇ, ਸੌਦੇ ਹੁੰਦੇ ਆ ਜਾਂ ਨਹੀਂ, ਕਿਵੇਂ ਰਹੂ ਅੱਜ ਮੰਡੀ। ਲੋ ਮਿੱਤਰੋ, ਮੰਡੀ ਤੇ ਪਹੁੰਚ ਚੁੱਕੇ ਆਪਾਂ। ਤਾਂ ਮੰਡੀ ਦਾ ਮਾਹੌਲ ਬਈ, ਟਰੈਕਟਰ ਬਹੁਤ ਆਇਆ। ਬਾਕੀ ਦੇਖਦੇ ਹਾਂ ਕਰਾ ਦੇਣਾ ਜਾ ਕੇ ਬਈ, ਮੰਡੀਆਂ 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 ਦੂਰ ਹੋ ਜਾਂਦੀਆਂ, ਸੌਦੇ ਘੱਟ ਹੁੰਦੇ ਆ, ਪਰ ਦੇਖਦੇ ਹਾਂ ਕੀ ਬਣਦਾ ਅੱਜ। ਲਓ ਜੀ, ਮੰਡੀ ਦੇ ਟਰੈਕਟਰ ਆਈ ਜਾਂਦੇ ਆ ਹਜੇ। ਗਾਹਕ ਬਹੁਤ ਹੋ ਗਿਆ ਬਈ ਮੰਡੀ। ਪਹੁੰਚ ਗਏ ਮਿੱਤਰੋ ਆਪਾਂ ਆਪਣੀ ਮੰਡੀ 'ਚ ਤੇ ਕੱਢਦੇ ਆ ਕਿਹੜਾ ਟੋਚਨ ਟੋਚਨ, ਟਰੈਕਟਰ ਲਾਉਣਾ ਸੈੱਟ ਕਰਕੇ, ਬਾਕੀ ਦੇਖਦੇ ਆ ਬਈ ਕੀ ਮਾਹੌਲ ਬਣਦਾ। ਮਿੱਤਰੋ, ਟਰੈਕਟਰ ਲਾ ਤੇ ਕਿਹੜਾ ਸੈੱਟ ਕਰਕੇ। ਲੋ ਜੀ ਮਿੱਤਰੋ, ਟਰਾਈ ਦੇਖੋ ਮਾਰਦੇ ਬਾਈ ਟਰੈਕਟਰ ਦੀ ਆਪਣੀ।
ਸਾਈ ਸੁੱਟੋ ਕਰਕੇ ਲੈ।
ਲੋ ਜੀ ਮਿੱਤਰੋ, ਮੰਡੀ 'ਚ ਸੌਦਾ ਹੋ ਗਿਆ ਆਪਣੀ ਚੱਕ ਫਾਰਮ ਟਰੈਕ ਪੈਂਹਠ ਆਈ ਪੀ ਆਈ ਦਾ ਸੌਦਾ ਹੋ ਗਿਆ ਬਾਈ। ਬਾਈਆਂ ਨਾਲ ਕਰਦੇ ਆ ਗੱਲਬਾਤ। ਬਾਈ ਨਾਲ ਕਰਾਉਣੇ ਆ ਬਾਈ ਗੱਲਬਾਤ ਆਪਾਂ। ਕੀ ਵਾਲਾ ਬਾਈ, ਕਿਹੜਾ ਪਿੰਡ ਆ ਬਾਈ ਤੁਹਾਡਾ?
ਵਧੀਆ ਜੀ। ਬੁਰਜ ਹਨੂਮਾਨਗੜ੍ਹ ਜੀ।
ਬੁਰਜ ਹਨੂਮਾਨਗੜ੍ਹ ਬਾਈ। ਬਾਈਆਂ ਨੂੰ ਤਾਂ ਬਹੁਤ ਬਹੁਤ ਵਧਾਈਆਂ ਬਾਈ ਬਾਈਆਂ ਨੂੰ, ਤੇ ਪ੍ਰਮਾਤਮਾ ਵਾਧਾ ਕਰੇ ਬਾਈਆਂ ਨੂੰ। ਤੇ ਚੈੱਕ ਕਰ ਲਓ ਬਾਈ ਟਰੈਕਟਰ ਦੀ ਕੰਡੀਸ਼ਨ।
ਬਹੁਤ ਸਾਫ ਸੁਥਰਾ ਟਰੈਕਟਰ ਜੀ ਬਾਈ, ਚਾਰੇ ਟਾਇਰ ਨਵੇਂ ਆ, ਪੈਂਹਠ ਫਾਰਮ ਟਰੈਕ ਦੋ ਹਜ਼ਾਰ ਗਿਆਰਾਂ ਮਾਡਲ। ਪਰਮਾਤਮਾ ਵਾਧਾ ਕਰੇ ਬਾਈਆਂ ਨੂੰ। ਲੋ ਜੀ ਮਿੱਤਰ, ਲੋ ਜੀ ਮਿੱਤਰੋ, ਤੁਹਾਨੂੰ ਟਰਾਈਆਂ ਲੈਂਦੇ ਦਿਖਾਉਣੇ ਬਾਈ ਟਰੈਕਟਰਾਂ ਦੀਆਂ। ਮੰਡੀ ਚੋਂ ਕੱਢ ਗਿਆ, ਵਿਹਲੇ ਥਾਂ ਚ ਲਿਆਉਂਦੇ ਆ ਬਾਈ। ਤੇ ਦੇਖੋ ਕਰਾਂ ਕਿਵੇਂ ਦੱਬਦੇ ਆ। ਆਹ ਤੁਰੇ ਫਿਰਦਾ ਸੀ ਸੱਤ ਟਰੈਕਟਰ। ਦੇਖੋ ਜਮਾ ਲਾਟਾਂ ਹੀ ਮਰਵਾਈ ਜਾਂਦੇ ਨੱਪ ਨੱਪ ਬ੍ਰੇਕ। ਆਹ ਵੱਜੀ ਜਾਂਦੀ ਆਪਣੇ ਵਾਲੇ ਪਚਵੰਜਾ ਦੀ ਵੀ ਟਰਾਈ। ਇੱਧਰੋਂ ਬਾਈ ਧਰ ਕੇ ਬ੍ਰੇਕ ਤੇ ਪੈਰ ਤੇ ਦੇਖੋ। ਦੇਖੋ ਜੀ ਮਿੱਤਰੋ ਕਰਾਂ। ਲੋ ਜੀ ਮਿੱਤਰੋ, ਆਹ ਟਰੈਕਟਰ ਦਾ ਸੌਦਾ ਚੱਲ ਰਿਹਾ, ਦੇਖਦੇ ਹਾਂ ਸੌਦਾ ਹੁੰਦਾ ਕਿ ਨਹੀਂ। ਦੋ ਹਜ਼ਾਰ ਪੰਦਰਾਂ ਮਾਡਲ ਦਾ, ਫੁੱਲ ਸਮਾਨ ਸਮੂਨ ਲੱਗਿਆ ਹੋਇਆ ਟਰੈਕਟਰ ਤੇ।
ਮਾਲ ਮੁੱਲੀ ਤੈਨੂੰ ਮਿਲੂ ਬਾਈ, ਮਾਲ ਮੁੱਲੀ ਅਗਲੇ।
ਹੁਣ ਤੈਨੂੰ ਫਿਰ ਖੜਾ ਫਿਰ
ਬੰਦਾ ਵਾਲਾ
ਯਾਰ ਮੇਰੇ ਮੇਰੇ ਹਿਸਾਬ ਨਾਲ ਕੋਈ ਨਾ ਘੱਟ ਕਮਾਤਾ ਹੈ ਵਪਾਰੀ ਬੰਦੇ ਤੂੰ ਵੱਧ ਲਾਈ ਜਾਂਦੇ ਮੈਨੂੰ।
ਚੱਲ ਲਾ ਤੇ ਘਾਟਾ ਪਾ ਫਿਰ ਹੋਰ ਆ ਲੈ ਬਹੱਤਰ ਹਜ਼ਾਰ ਦਾ ਭਰ ਦੇ।
ਹੋਰ ਨਹੀਂ
ਤੂੰ ਚਾਰ ਤੋਂ ਥੱਲੇ ਆ ਜੇ ਸੌਦਾ ਕਰਨ ਦਾ ਗੱਲ ਸਿੱਧੀ ਆ।
ਨਹੀਂ ਆਉਂਦਾ ਵੀ ਚਾਰ ਥੱਲੇ ਨਹੀਂ ਹੁੰਦਾ, ਨਹੀਂ ਹੋਣਾ
ਤੇ ਹੁਣ ਤੈਂ ਤਾਂ ਹੀ ਖੜਾ ਰਹਿਣਾ, ਫਿਰ ਅਸੀਂ ਸਾਈ ਮੋੜ ਦਿੰਦੇ ਆ।
ਹਾਂ,
ਹੈ ਆ ਲੈ ਯਾਰ, ਤੇਰੇ ਰੇਟ ਲਾਉਂਦੇ ਪੂਰੇ ਪਚੱਤਰ ਹਜ਼ਾਰ ਦਾ ਭਰ ਦੇ ਕਰ ਦੇ
ਭਰ
ਲੈ ਲੈਣਾ। ਦਸ ਦਾ ਦਸ ਦਾ ਰੇਟ ਦੇ ਦੂੰ।
ਆ ਬਿਆਨਾ ਦੇ ਯਾਰ ਬਾਈ। ਭਰਤਾ ਯਾਰ ਉਹ ਯਾਰ ਤੂੰ ਚਾਰ ਤਾਂ ਜਾ ਕੇ ਜਮਾ
ਦਸ ਦਾ ਹੁੰਦਾ ਨਹੀਂ, ਪੰਜ ਸੱਤ ਦਾ ਹੁੰਦਾ ਨਹੀਂ।
ਚੱਲ ਦਸ ਦਾ ਦਸ ਦਾ
ਦਸ ਤਾਂ ਛੱਡ ਯਾਰ,
ਤੂੰ ਪੰਜ ਦੀ ਚਾਹ ਕਰਦਾ, ਪੰਜ ਦਾ ਹੁੰਦਾ ਨਹੀਂ, ਹੁੰਦਾ ਨਹੀਂ ਚਾਰ ਪੰਜ ਦਾ।
ਹਜ਼ਾਰ ਹੋਰ ਕੱਢ ਲੈ।
ਦੋ ਹਜ਼ਾਰ ਹੋਰ ਲੈ ਕਰ ਦੇ
ਹਾਂ,
ਉਹ ਨਹੀਂ, ਇਹਨਾਂ ਦਾ ਨਹੀਂ ਫਰਕ ਪੈਂਦਾ ਯਾਰ।
ਹਾਂ ਤਾਂ ਲਾਸਟ ਹੀ ਨਿਮੇੜ ਦੇ ਬੰਦੇ ਕੋਲੇ ਖੜੇ ਆ।
ਕਰ ਦੇ ਛਿਹੱਤਰ ਹਜ਼ਾਰ ਦਾ ਭਰ ਦੇ ਯਾਰ,
ਕਰਤਾ ਇਹਦਾ
ਹਾਂ ਨਾ ਇੱਕੋ ਦੱਸ
ਕਰ ਦੇ।
ਪੰਜ ਪੰਜ ਦਾ ਲੈ ਜਾਓ।
ਆ ਲੈ ਕੱਲ ਦਾ ਕੱਚਾ ਰੇਟ ਨਹੀਂ, ਪੂਰੇ ਅੱਸੀ ਹਜ਼ਾਰ ਦਾ ਸੌਦਾ ਹੋਣਾ।
ਅੱਸੀ ਦਾ ਟਰੈਕਟਰ ਹਾਂ ਜਾਂ ਨਾ ਹੁੰਦਾ
ਕਰ ਦੇ ਯਾਰ,
ਨਹੀਂ ਯਾਰ,
ਬਸ। ਹੁਣ ਭਰ ਦੇ ਕਿ ਨਹੀਂ
ਕਰ ਦੇ ਯਾਰ, ਬਿੱਲੇ ਕਰ ਦੇ ਯਾਰ।
ਯਾਰ ਮੈਨੂੰ ਕਿੰਨੇ ਰੁਪਏ ਪਹਿਲਾਂ ਲੱਗੇ, ਮੈਂ ਉਹ ਦੇਤਾ ਮੈਂ।
ਭਰ ਦੇ? ਉਹ ਯਾਰ ਪਹਿਲਾਂ ਨਾ ਮਾਰ ਗੋਲੀ, ਨਹੀਂ ਤਾਂ ਹੁਣ ਵਾਲੀ ਗੱਲ ਕਰਦੇ ਆ।
ਉਹ ਯਾਰ ਭਰਾ ਦੇ ਯਾਰ ਹੁਣ ਤੂੰ। ਤੂੰ ਅੱਜ ਦੇਖ ਅੱਜ ਕੀ ਮਾਹੌਲ ਆ, ਸੌਦਾ ਤਾਂ ਕੋਈ ਹੋਇਆ
ਹੈ ਅੱਜ ਅੱਜ ਕੀ ਮਾਹੌਲ ਆ, ਪਹਿਲਾਂ ਕੀ ਮਾਹੌਲ ਸੀ?
ਉਹ ਸੌਦਾ ਫਿਰ ਐਨੂੰ ਸੀ ਕਢਾ ਕੇ ਲਿਆ ਕੇ
ਇੱਕ ਵੀ ਸੌਦਾ ਨਹੀਂ ਹੋਇਆ ਮੰਡੀ 'ਚ।
ਇੱਕ ਵੀ ਆਸੇ ਪਾਸੇ ਦੇ ਕੋਈ ਟਰਾਈ ਵੱਜੀ ਆ।
ਦੇਣੀ ਆ। ਤੇ ਪੈਸੇ ਨੇ ਉਹਨਾਂ ਲੋਕਾਂ ਦੇ
ਮੰਦਾ ਬਹੁਤ ਆ
ਹੋਰ ਯਾਰ ਬਾਈ ਸਹੀ ਹੈ ਰੇਟ ਇੰਨੇ ਦਾ।
ਤੋਂ ਨਾਲ ਤੇ ਰੁਪਏ ਦਿੰਦੇ ਸੀ।
ਜਮਾ ਸਹੀ ਆਪਾਂ ਨੂੰ ਬੋਲੇ ਨਹੀਂ ਬਾਈ ਜਮਾ।
ਹੋਰ ਯਾਰ ਅਸੀਂ ਤੈਨੂੰ ਇੱਕ ਵਾਰੀ ਵੀ ਨਹੀਂ ਕਿਹਾ ਯਾਰ।
ਨਹੀਂ ਨਹੀਂ
ਉਹਦਾ ਸਾਨੂੰ ਪਤਾ ਵੀ ਤੇਰਾ ਇੰਨੂੰ ਸੀ ਸਾਰਾ ਖਰਚਾ ਆਊਗਾ,
ਓਏ ਅਸੀਂ ਲਾਈ ਨਹੀਂ, ਆਪ ਹੀ ਨਹੀਂ ਆਖਿਆ ਇਹਨੂੰ, ਅਸੀਂ ਹੋਰ ਨਹੀਂ ਲਾਉਂਦੇ, ਹੋਰ ਨਾ ਲਾਈ ਬਾਈ।
ਉਹ ਨਹੀਂ ਬਾਈ, ਉਹਦਾ ਮੈਂ ਧੰਨਵਾਦ ਆ ਤੁਹਾਡੇ ਕੋਈ ਸਹੀ ਹੈ ਤੈਨੂੰ।
ਐਨਓਸੀ ਤੇ ਕੀ ਖਰਚਾ ਉਹ ਤਿੰਨ ਹਜ਼ਾਰ ਐਨਓਸੀ ਤੇਰਾ ਦਾ ਕਿੱਡੀ ਗੱਲ ਹੈ, ਕਢਾ ਜੂ।
ਉਹ ਲੱਗਣੇ ਤਾਂ ਲੱਗਣਗੇ, ਜਾਣਾ ਮੈਂ ਖਰਚੇ ਪੈਣਗੇ ਨਾ ਮੈਨੂੰ।
ਖਰਚ ਉਹਦਾ ਫਿਰ ਉਹ ਟਰੈਕਟਰ ਵੀ ਤੂੰ
ਉਹਦਾ ਖਰਚਾ ਪੈਣਗੇ,
ਮੈਂ ਸਮਾਨ ਵੀ
ਵੇਚੀ ਜਾਂਦਾ।
ਟਰੈਕਟਰ ਵੀ ਤੂੰ ਵੇਚਦਾ।
ਲਾਈ ਬੈਠਾ ਉੱਥੇ ਮੈਂ ਮੈਂ ਨੌ ਹਜ਼ਾਰ ਰੁਪਏ ਦਾ ਛੱਤਰੀ ਤੇ ਲਾ ਕੇ ਆਇਆ, ਘੱਟ ਤੋਂ ਘੱਟ ਪੰਜ ਸੱਤ ਹਜ਼ਾਰ ਦਾ ਡਿੱਕ ਵੀ ਲਾਤਾ
ਆ ਲੈ ਕਢਾ ਦੇ ਅੱਸੀ ਹਜ਼ਾਰ ਤਾਂ ਭਰ ਦੇ।
ਉਹ ਤਾਂ ਬਾਬਾ ਤੇਰੇ ਸਾਹਮਣੇ ਆ ਜਿਹੜਾ ਕੋ
ਉੱਥੇ।
ਹਾਂ,
ਨਹੀਂ ਨਹੀਂ ਆਇਆ, ਨਹੀਂ ਆਇਆ ਹੁੰਦਾ ਉਹ ਜਾ
ਹੈਗਾ ਉਹ।
ਪੂਰੇ ਇਕਿਆਸੀ ਇਕਿਆਸੀ ਹਜ਼ਾਰ ਦਾ ਭਰਦੇ।
ਘਟਾ ਲਈ ਲੈ ਦਸ ਹਜ਼ਾਰ ਰੁਪਏ ਘਟਾ ਲਾ ਲਈ, ਡੱਕ ਲਾ ਲਈ ਆਪਦਾ।
ਹਾਂ ਜਨਾਬ, ਬਸ ਨਿਬੇੜ ਦੇ ਹੁਣ, ਨਿਬੇੜ ਦੇ।
ਨਹੀਂ
ਭਰ ਦੇ ਭਰ ਦੇ ਯਾਰ, ਭਰ ਦੇ ਭਰ ਦੇ ਯਾਰ,
ਅਸੀਂ ਚਾਰ ਚਾਰ ਜਾਣਾ ਹੀ। ਭਰ ਦੇ।
ਉਹ ਬਾਈ ਨਾ ਯਾਰ,
ਭਰ ਦੇ ਭਰ ਦੇ ਯਾਰ, ਪਹਿਲੇ
ਹਾਂ ਹਾਂ, ਨਿਬੇੜ ਦੇ,
ਉਹ ਨਹੀਂ ਯਾਰ ਬਾਈ ਯਾਰ,
ਭਰ ਦੇ ਯਾਰ।
ਉਹ ਮੈਨੂੰ
ਉਹ ਨਹੀਂ,
ਭਰ ਦੇ।
ਘਾਟਾ ਪੈਂਦਾ
ਉਹ ਨਹੀਂ ਬਿੱਲੇ ਯਾਰ, ਇੰਨੇ ਦਾ ਨਹੀਂ ਬਿੱਲੇ ਯਾਰ, ਨਹੀਂ ਯਾਰ ਬਿੱਲੇ ਯਾਰ,
ਨਹੀਂ ਨਹੀਂ, ਭਰ ਦੇ ਬਾਈ, ਭਰ ਦੇ, ਭਰ ਦੇ ਇਕਿਆਸੀ ਹਜ਼ਾਰ।
ਲੈਣਾ ਚਾਰ ਲੱਖ ਦਾ ਟਰੈਕਟਰ
ਕੋਈ ਨਹੀਂ, ਹਜ਼ਾਰ ਪੰਜ ਸੌ ਦਾ
ਯਾਰ ਬਹੁਤ ਹੈ ਯਾਰ।
ਲੈਣਾ। ਚਾਰ
ਚਾਰ ਲੱਖ ਦਾ ਹੁੰਦਾ ਨਹੀਂ।
ਉਹ ਬਿੱਲੇ ਬਿੱਲਾ ਦੇਵਾਂਗੇ
ਕੋਈ ਨਹੀਂ, ਬਿਆਨਾ ਕਰੇ ਆਇਆ ਖਾਲਸਾ ਭਾਈ ਯਾਰ, ਪੰਦਰਾਂ ਕਿੱਥੇ ਨਾ ਖਾਲਸਾ
ਆ ਦੇ
ਮੈਂ ਮੈਂ ਤਾਂ ਜਾਣਾ, ਮੈਂ ਤਾਂ ਜਾਣਾ।
ਬਾਈ ਦਾ ਯਾਰ, ਚਾਰ ਦਾ ਹੁੰਦਾ ਨਹੀਂ, ਚਾਰ ਦਾ ਨਹੀਂ ਹੁੰਦਾ, ਚਾਰ ਦਾ ਹੁੰਦਾ
ਨਹੀਂ ਬਾਈ ਯਾਰ,
ਚਾਰ ਦਾ ਨਹੀਂ ਫਾਇਦਾ।
ਨਾ, ਚਾਰ ਦਾ ਹੁੰਦਾ ਨਹੀਂ ਐਵੇਂ ਤੈਨੂੰ।
ਰਹਿਣ ਦੇ, ਰਹਿਣ ਦੇ ਬਾਈ ਯਾਰ।
ਨਹੀਂ ਰਹਿਣ ਦੇ, ਕੌਣ ਦਊਗਾ ਭਾਈ ਦਸ ਪੰਦਰਾਂ ਮਿੰਟ ਟਰੈਕਟਰ
ਲਓ ਮਿੱਤਰੋ, ਆਹ ਟਰੈਕਟਰ ਦਾ ਸੌਦਾ ਬਾਈ, ਪੰਦਰਾਂ ਮਾਡਲ ਪੰਜਾਹ ਵਾਲੇ ਦਾ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਰੇਟ ਹੈ। ਸੌਦਾ ਲਵੇ ਲੱਗਿਆ ਹੋਇਆ, ਦੇਖਦੇ ਹਾਂ ਕੀ ਬਣਦਾ।
ਮੈਂ ਤਾਂ ਜਾਣਾ ਬਹਿਣ ਦੇ ਕੀ ਹੈਗਾ।
ਆ ਭਰ ਦੇ ਯਾਰ, ਉਹ ਦੇ ਦੇ, ਮੰਦਾ ਪਿਆ ਪਿਆ ਟਰੈਕਟਰ ਸੌਦਾ ਇੱਕ ਨਹੀਂ ਹੋਇਆ ਸਾਡੀ ਮੰਡੀ ਚ।
ਹੋਰ
ਹਾਂ ਆ ਲੈ ਉਹ ਬਾਈ
ਉਰੇ ਆ, ਉਰੇ ਆ, ਕੋਲੇ ਆ।
ਉਹ ਕੋਲੇ ਹੀ ਆ ਜਾਓ ਬਾਈ।
ਹੋ ਗਿਆ ਤਾਂ ਲੈ ਜਾਓ, ਨਹੀਂ ਤੁਹਾਡੀ ਮਰਜ਼ੀ।
ਨਾ ਕੀ ਤੇਰਾ ਲੈ ਗੱਦੀ ਆ ਲੈ, ਬੋਲੀ ਨਾ ਖਾਲਸਾ, ਪੂਰੇ ਬਿਆਸੀ ਹਜ਼ਾਰ ਟਰੈਕਟਰ ਭਰ ਬਸ
ਬਸ ਖੁਸ਼ ਹੋ ਕੇ, ਖੁਸ਼ ਹੋ ਉਹ ਇਹਨਾਂ ਨੂੰ
ਯਾਰ ਲੈਣਾ ਪਚਾਨਵੇਂ ਹਜ਼ਾਰ ਦਾ ਨਾਲ ਦਿਓ
ਵਾਧਾ ਕਰੋ, ਖੁਸ਼ ਹੋ ਕੇ ਦੇ,
ਉਹ ਦੇ ਦੇ
ਯਾਰ, ਉਹੀ ਗੱਲ
ਦੇ ਦੇ।
ਦੇ ਮੰਨ ਲਾ
ਯਾਰ,
ਓਏ ਮੇਰੀ ਗੱਲ ਸੁਣ।
ਉਹ ਮੰਨ ਲਾ ਗੱਲ ਦੇ ਦੇ
ਹਾਂ, ਓਏ ਹੁੰਦਾ ਨਹੀਂ।
ਨਹੀਂ ਯਾਰ, ਨਹੀਂ
ਹਾਂ, ਕਿੰਨੇ ਕਿੰਨੇ?
ਮੰਨ ਲਾ ਗੱਲ ਆ ਪੈਸੇ
ਪੰਜਾਹ ਕਿਤੇ
ਕੋਈ ਨਹੀਂ, ਕੋਈ ਨਹੀਂ,
ਨਹੀਂ, ਪੈਸੇ ਦਾ ਕਿਲੋ ਪੈਸੇ ਦਾ ਕਿੱਧਰ ਜਾਂਦੇ ਆ?
ਆ ਦੋ ਮਿੰਟ ਹੀ ਕਰ ਗਿਆ ਤੂੰ, ਚੱਲ ਕੋਈ ਗੱਲ ਨਹੀਂ।
ਭਰਾ ਦੇ ਟਰੈਕਟਰ ਭਰ ਦੇ।
ਉਹ ਦੇ ਦੇ ਖਾਲਸਾ, ਗਰੀਬ
ਨਹੀਂ ਯਾਰ, ਨੱਬੇ ਹਜ਼ਾਰ
ਹਾਂ,
ਬੰਦੇ ਆ, ਦੇ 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 ਦੇ।
ਦਾ ਲੈ ਜਾਓ ਟਰੈਕਟਰ ਕੋਈ ਯਾਰ।
ਨਹੀਂ ਯਾਰ ਬਾਈ ਯਾਰ, ਜਮੇ ਨਹੀਂ ਯਾਰ, ਹੋ ਹੀ ਨਹੀਂ ਸਕਦਾ ਯਾਰ।
ਨੱਬੇ ਹਜ਼ਾਰ ਦਾ ਹੁੰਦਾ ਨਹੀਂ।
ਉਹਲਾ ਵਿਚਾਰੇ ਜਾਂਦੇ ਸੀ ਰੋਕੇ ਅਸੀਂ,
ਉਹ ਫਿਰ ਮੈਂ ਵੀ ਘਾਟਾ ਪਾਉਣਾ, ਇਹ ਚੋਂ ਕੋਈ ਨਫਾ ਨਹੀਂ ਲੈਂਦਾ ਇਹ ਚੋਂ ਹੁਣ।
ਮੇਰੀ ਗੱਲ ਸੁਣ ਲੈ,
ਅਸੀਂ ਜਾਂਦੇ ਸੀ ਉਹਦਾ ਤੁਰ ਕੇ।
ਉਹ ਚਾਹੀਦਾ ਮੁੰਡਾ
ਮਹਿੰਗੇ ਲਈ ਬੈਠਾ ਮੈਂ।
ਉਹ ਮੰਦਰਾ ਮੰਦੇ
ਬਾਬਾ ਹੋਈ ਆ ਹੋਆ ਟਰੈਕਟਰ ਸਵਰਾਜ ਵੀ ਨਹੀਂ ਹੁੰਦਾ ਇੰਨੇ ਇੰਨੇ ਦੀ ਦੁਕਾਨ ਠੀਕ ਆ ਯਾਰ।
ਉਹ ਮਿਲੀ ਤਾਂ ਯਾਰ,
ਇਹ ਵੀ ਤਾਂ ਤੁਰਿਆ ਜਾਂਦਾ ਵੇਚਦੇ ਉਹਨੂੰ।
ਅਬਰਾਜ ਵੀਡੀਓ ਨੇ ਪੈਸਾ ਲਾ
ਉਹਨੇ ਦੁੱਗਣਾ ਤੇਲ ਖਾਂਦਾ ਉਹ ਇਹਨੂੰ।
ਤੇਲ ਖਾਂਦੇ ਇਹ ਕੰਮ ਵੀ ਨਹੀਂ ਜਾਏ, ਚੀਜ਼ ਵੀ ਦੇਖ।
ਭਰਾ ਰੱਖ ਰੱਖ ਲੈ ਫਿਰ, ਗਰੀਬ ਬੰਦੇ ਬਸ।
ਯਾਰ ਉਹੀ ਗੱਲ ਯਾਰ, ਨੱਬੇ ਹਜ਼ਾਰ ਦਾ ਕਰਦਾ, ਨੱਬੇ ਹਜ਼ਾਰ ਦਾ
ਕੋਈ ਨਹੀਂ,
ਠੀਕ ਹੈ ਯਾਰ ਬਸ।
ਲੈ।
ਨੱਬੇ ਹਜ਼ਾਰ ਦਾ ਨਵੇੜ ਦੇ ਵੀਰੇ, ਹਜ਼ਾਰ
ਉਹ ਨਹੀਂ ਯਾਰ ਬਾਈ ਯਾਰ, ਉਹ ਨਹੀਂ ਬਾਈ ਯਾਰ, ਅੱਸੀ ਦਾ ਭਰੀ ਬਾਈ, ਬਿਆਸੀ ਦਾ,
ਇਕਿਆਸੀ ਹਜ਼ਾਰ ਦਾ ਭਰ ਭਰ ਦੇ ਭਰ ਦੇ ਭਰ ਦੇ ਭਰ
ਤੁਸੀਂ ਉਹੀ ਗੱਲ ਯਾਰ, ਉਹੀ ਗੱਲ।
ਬਿਆਸੀ ਦਾ ਭਰੀ ਬਾਈ ਯਾਰ, ਬਿਆਸੀ ਦਾ ਭਰੀ ਉਹ ਬਾਈ, ਬਿਆਸੀ ਦਾ ਭਰ ਦੇ, ਬਿਆਸੀ ਦਾ ਯਾਰ।
ਨਹੀਂ।
ਸਹੀ ਗੱਲ ਹੈ, ਬਿਆਸੀ ਦਾ ਕਰ ਦੇ,
ਕਿਉਂ ਬਈ?
ਨਹੀਂ ਨਾ, ਅੱਸੀ ਦੇ ਕਰ ਲਓ ਫਿਰ।
ਭਰ ਦੇ ਯਾਰ, ਕੋਈ ਗੱਲ
ਅੱਸੀ ਦਾ ਕਰਦੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਾਹਰ
ਨਹੀਂ। ਹੁੰਦਾ ਯਾਰ। ਆ ਮੱਥੇ ਨਾਲ ਲਾ ਤੇਰਾ ਆਧਾਰ ਕਾਰਡ ਪੈਨ ਕਾਰਡ ਦੇ,
ਲਓ ਵੀ ਮਿੱਤਰੋ, ਸੌਦਾ ਹੋ ਗਿਆ ਟਰੈਕਟਰ ਦਾ।
ਅੱਸੀ ਦਾ ਠੀਕ ਹੈ, ਤਿਰਾਸੀ ਦਾ ਭਰਤਾ ਬਾਈ। ਹੁਣ ਤੂੰ ਪੈਸੇ ਚੱਕ ਲਿਆ ਬਾਈ।
ਲੈ ਲੈ
ਤੂੰ ਮੈਨੂੰ ਆਧਾਰ ਕਾਰਡ ਪੈਨ ਕਾਰਡ ਦੇ।
ਆ ਸਾਈ।
ਇਹ ਘਾਟਾ ਬਾਈ ਦਸ ਹਜ਼ਾਰ ਤੋਂ।
ਲਓ ਵੀ ਮਿੱਤਰੋ, ਸੌਦਾ ਹੋ ਗਿਆ ਬਈ ਆਹ ਟਰੈਕਟਰ ਦਾ, ਚਾਰ ਲੱਖ ਤੇ ਤਿੰਨ ਲੱਖ ਤੇ ਬਿਆਸੀ ਹਜ਼ਾਰ ਰੁਪਏ ਦਾ ਸੌਦਾ ਹੋਇਆ ਬਈ ਟਰੈਕਟਰ ਦਾ। ਬਾਈਆਂ ਨੇ ਲੋਨ ਕਰਾਉਣਾ ਇਹਦੇ। ਲਓ ਵੀ ਬਾਈ ਟਰਾਈ ਦੁਬਾਰੇ ਮਾਰਨ ਲੱਗੇ ਟਰੈਕਟਰ ਦੀ। ਬਾਕੀ ਕਰਾਉਣੇ ਆ ਬਾਈਆਂ ਨਾਲ ਗੱਲਬਾਤ, ਕਿਹੜਾ ਪਿੰਡ ਆ।
ਕਿਹੜਾ ਪਿੰਡ ਆ ਬਾਈ ਆਪਣਾ? ਜੌੜ ਕੇ। ਤੁਸੀਂ ਲੈਤਾ ਟਰੈਕਟਰ ਇਹ? ਵਧਾਈਆਂ ਬਾਈ, ਪਰਮਾਤਮਾ ਵਾਧਾ ਕਰੇ ਤੁਹਾਨੂੰ। ਉਹ ਮਿੱਤਰੋ, ਬਾਈ ਕਹਿੰਦੇ ਆਪਾਂ ਦੁਬਾਰੇ ਟਰਾਈ ਮਾਰਦੇ ਆਂ, ਕਰ ਲੈਣ ਦੋ ਤਸੱਲੀ, ਕੋਈ ਚੱਕਰ ਨਹੀਂ। ਬਾਈਆਂ ਦਾ ਹਜੇ ਮਨ ਖੜਿਆ ਨਹੀਂ, ਕਹਿੰਦੇ ਪੂਰੀ ਤਸੱਲੀ ਕਰਨੀ ਆ। ਦਾਬਲਾ ਦਾਬਲਾ ਮਾਰ ਕੇ, ਦਾਬਲਾ ਦਾਬਲਾ, ਉਹ ਨਹੀਂ ਹੁੰਦਾ ਇਹਨੂੰ। ਕਰ ਲਾ ਤਸੱਲੀ, ਕਰ ਲਾ ਜਾਵਾਂ। ਦੇਖੋ ਮਿੱਤਰੋ, ਐ ਕੱਢਦੇ ਲਾਟਾਂ ਟਰੈਕਟਰਾਂ ਦੀਆਂ। ਕੱਢ ਲੈਂਦੇ ਖੁਸ਼ਕੀ, ਕੋਈ ਨਾ, ਕੁਛ ਨਹੀਂ ਹੁੰਦਾ। ਇਹਦੇ ਮਨ ਚ ਬਾਅਦ ਚ ਐ ਨਾ ਰਹੇ ਵੀ ਟਰਾਈ ਨੀ ਲੈਤੀ ਟਰੈਕਟਰ ਦੀ। ਆ ਖੜ ਗਿਆ ਮਨ, ਖੜ ਗਿਆ ਮਨ। ਲੋ ਵੀ ਭਰਾਵੋ, ਆਹ ਬਾਈਆਂ ਨੂੰ ਆਪਾਂ ਟਰੈਕਟਰ ਦਿੱਤਾ ਗਾ ਸੋਨਾਲੀਕਾ ਪੰਜਾਹ ਵਾਲਾ, ਤੇ ਬਹੁਤ ਬਹੁਤ ਵਧਾਈਆਂ ਬਈ ਤੁਹਾਨੂੰ ਸਾਰਿਆਂ ਨੂੰ। ਤੇ ਕਿਹੜਾ ਪਿੰਡ ਆ ਬਈ ਆਪਣਾ?
ਆਨੰਦਗੜ੍ਹ ਬਈ।
ਆਨੰਦਗੜ੍ਹ ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਇਹ?
ਮਾਨਸਾ ਜ਼ਿਲ੍ਹੇ 'ਚ ਬਈ।
ਮਾਨਸਾ 'ਚ ਬਈ। ਮਾਤਾ ਵੀ ਨਾਲ ਆਈ ਹੈ ਟਰੈਕਟਰ ਲੈਣ, ਤੇ ਪਰਮਾਤਮਾ ਵਾਧਾ ਕਰੇ ਬਾਈਆਂ ਨੂੰ। ਠੀਕ ਆ ਬਾਈ, ਧੰਨਵਾਦ। ਲੋ ਵੀ ਮਿੱਤਰੋ।